ਕੁੜੀ USA citizen ਹੈ ਜੀ। ਪਰਿਵਾਰ ਦੇ ਮੋਬਾਈਲ ਨੰਬਰ ਸਮੇਤ ਰਿਸ਼ਤਾ ਨੋਟ ਕਰੋ। ਜਿਹੜੇ ਜੀ ਭੈਣ ਭਰਾ ਨਵੇਂ ਜੁੜੇ ਨੇ, ਚੈਨਲ ਸਬਸਕ੍ਰਾਈਬ ਕਰ ਦਿਓ ਔਰ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਜੋ ਪੀਲੀ ਪੱਟੀ ਦੇ ਵਿੱਚ ਨੰਬਰ ਲਿਖਿਆ ਹੋਇਆ, ਇਹਦੇ ਉੱਪਰ ਸਾਨੂੰ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ 'ਚ ਲਿਖ ਕੇ ਪਾ ਦਿਆਂਗੇ। ਐਡ ਪਵਾਉਣ ਲਈ WhatsApp ਤੇ ਮੈਸੇਜ ਕਰੋ ਤੇ ਬਾਕੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਕੋਈ ਵੀ ਰਿਸ਼ਤਾ ਮਿਸ ਨਾ ਹੋਵੇ, ਹਰੇਕ ਰਿਸ਼ਤਾ ਤੁਹਾਡੇ ਕੋਲ ਪਹੁੰਚਦਾ ਰਹੇ। ਤੇ ਬਾਕੀ ਜਿਹੜਾ ਰਿਸ਼ਤਾ ਨੋਟ ਕਰੋ। ਪ੍ਰੋਫਾਈਲ ਨੰਬਰ MB 1240, ਪਤਾ ਕੈਲੀਫੋਰਨੀਆ USA, ਕੁੜੀ ਰਹਿੰਦੀ ਹੈ, ਸਿਟੀਜ਼ਨ ਹੈ ਪਰਿਵਾਰ ਦੇ ਸਮੇਤ ਤੇ ਪੜ੍ਹਾਈ ਬੈਚਲਰ ਆਫ ਸਾਇੰਸ ਇਨ ਕੈਮਿਸਟਰੀ ਦੀ ਇਹਨਾਂ ਨੇ ਕੀਤੀ ਹੋਈ ਹੈ ਪੜ੍ਹਾਈ। ਕੱਦ 5 ਫੁੱਟ 4 ਇੰਚ ਹੈ ਜੀ। ਕਾਸਟ ਜੱਟ ਸਿੱਖ ਹੈ। ਡੇਟ ਆਫ ਬਰਥ ਜਿਹੜਾ 19 ਦਸੰਬਰ 1990 ਦਾ ਜੀ। ਕੰਮ ਬਾਇਓਟੈਕਨੋਲੋਜੀ ਕੰਪਨੀ ਦੇ ਵਿੱਚ USA, ਆਪਣੀ ਕੈਲੀਫੋਰਨੀਆ USA ਦੇ ਵਿੱਚ ਇਹਨਾਂ ਦੀ ਜੋਬ ਹੈ। ਤੇ ਬਾਕੀ ਜਿਹੜਾ ਮੁੰਡਾ ਇਹਨਾਂ ਨੂੰ ਚਾਹੀਦਾ, ਐਜੂਕੇਟਡ ਹੋਵੇ, ਰਿਸਪੈਕਟਫੁੱਲ ਹੋਵੇ, ਸੈਟਲਡ ਹੋਵੇ ਤੇ 5 ਫੁੱਟ 11 ਇੰਚ ਤੋਂ ਪਲੱਸ ਕੱਦ ਹੋਵੇ। ਤੇ ਇਹਨਾਂ ਨੇ ਪਰਿਵਾਰ ਦਾ ਨੰਬਰ ਨਹੀਂ ਲਿਖਾਇਆ ਜੀ। ਕੁੜੀ ਦੀ ਮੰਮੀ ਦਾ ਜੀਮੇਲ ਆਈਡੀ ਹੈ jasvirkaur0704@gmail.com। Add ਪਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ।